ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਟਰਾਈ ਸਮੇਂ-ਸਮੇਂ ਤੇ ਸਿਮ ਕਾਰਡਾਂ ਨਾਲ ਜੁੜੇ ਨਿਯਮਾਂ ਨੂੰ ਅਪਡੇਟ ਕਰਦੀ ਰਹਿੰਦੀ ਹੈ ਤਾਂ ਕਿ ਯੂਜ਼ਰ ਕਿਸੇ ਧੋਖਾਧੜੀ ਦਾ ਸ਼ਿਕਾਰ ਨਾ ਹੋਣ ਤੇ ਉਹਨਾਂ ਦੇ ਸਿਮ ਦੀ ਦੁਰਵਰਤੋਂ ਨਾ ਹੋਵੇ। ਇਸ ਤੋਂ ਇਲਾਵਾ ਟਰਾਈ ਮੋਬਾਈਲ ਕੰਪਨੀਆਂ ਦੀ ਮਨਮਾਨੀ ਤੇ ਵੀ ਨਜ਼ਰ ਰੱਖਦੀ ਹੈ। ਟਰਾਈ ਨੇ ਹਾਲ ਹੀ ਸਿਮ ਕਾਰਡ ਨੂੰ ਲੈ ਕੇ ਤਾਜ਼ਾ ਅਪਡੇਟ ਜਾਰੀ ਕੀਤਾ ਹੈ। ਟਰਾਈ ਨੇ Telecommunication Mobile Number Portability Regulation 2023 ਦਾ ਡਰਾਫਟ ਜਾਰੀ ਕੀਤਾ ਹੈ। ਆਪਣੀ ਅਪਡੇਟ ਅਨੁਸਾਰ ਹੁਣ ਇਹ ਨਵੇਂ ਸਿਮ ਨੂੰ ਪ੍ਰਾਪਤ ਕਰਨ ਦੇ 7 ਦਿਨਾਂ ਦੇ ਅੰਦਰ ਪੋਰਟਿੰਗ ਨਹੀਂ ਕੀਤੀ ਜਾ ਸਕਦੀ। ਮੋਬਾਈਲ ਯੂਜ਼ਰ ਲਈ ਸਿਮ ਬਾਰੇ ਇਹ ਨਵੇਂ ਨਿਯਮ 1 ਜੁਲਾਈ ਤੋਂ ਲਾਗੂ ਹੋਣਗੇ। ਟਰਾਈ ਦਾ ਇਹ ਤਾਜ਼ਾ ਅਪਡੇਟ ਦੂਰਸੰਚਾਰ ਵਿਭਾਗ ਦੇ ਸੁਝਾਅ ਤੋਂ ਬਾਅਦ ਲਾਗੂ ਕੀਤਾ ਗਿਆ ਹੈ। ਜੇਕਰ ਕੋਈ ਯੂਜ਼ਰ ਪੁਰਾਣਾ ਸਿਮ ਖਰਾਬ ਜਾਂ ਚੋਰੀ ਹੋਣ ਤੇ ਇੱਕ ਨਵਾਂ ਫਿਜ਼ੀਕਲ ਸਿਮ ਲੈਂਦਾ ਹੈ, ਤਾਂ ਪਹਿਲਾਂ ਵਾਂਗ ਆਪਣੇ ਟੈਲੀਕਾਮ ਆਪਰੇਟਰ ਤੇ ਸਵਿਚ ਨਹੀਂ ਕੀਤਾ ਜਾ ਸਕੇਗਾ। 7 ਦਿਨਾਂ ਦੀ ਮਿਆਦ ਪੂਰੀ ਹੋਣ ਤੋਂ ਬਾਅਦ ਹੀ ਗਾਹਕ ਟੈਲੀਕਾਮ ਆਪਰੇਟਰ ਦਾ ਬਦਲਾਅ ਕਰ ਸਕਦਾ ਹੈ। ਸਿਮ ਨਾਲ ਜੁੜੇ ਘੁਟਾਲਿਆਂ ਨੂੰ ਠੱਲ੍ਹ। ਦਰਅਸਲ ਸਿਮ ਨੂੰ ਲੈ ਕੇ ਨਵੇਂ ਨਿਯਮ ਲਿਆਂਦੇ ਗਏ ਹਨ, ਜੋ ਸਿਮ ਨਾਲ ਜੁੜੇ ਘਪਲਿਆਂ ਨੂੰ ਰੋਕਿਆ ਜਾ ਸਕੇ। ਟਰਾਈ ਨੇ ਕਿਹਾ ਹੈ ਕਿ ਮੋਬਾਈਲ ਨੰਬਰ ਪੋਰਟੇਬਿਲਟੀ ਤੇ ਸਿਮ ਬਦਲਣ ਲਈ ਲਗਾਤਾਰ ਦੁਰਵਰਤੋਂ ਹੋ ਰਹੀ ਹੈ। ਇਸ ਨੂੰ ਰੋਕਣ ਲਈ ਨਿਯਮਾਂ ਵਿੱਚ ਬਦਲਾਅ ਕੀਤਾ ਗਿਆ ਹੈ। ਇਹਨਾਂ ਸੁਵਿਧਾ ਨੂੰ ਲੈ ਕੇ ਸਕੈਮਰਜ਼ ਤੇਜ਼ੀ ਨਾਲ ਸਰਗਰਮ ਹੋ ਰਹੇ ਹਨ, ਜਿਸ ਕਾਰਨ ਦੇਸ਼ ਲਈ ਕਈ ਆਨਲਾਈਨ ਧੋਖਾਧੜੀ ਹੋ ਰਹੀ ਹੈ। ਧੰਨਵਾਦ।